ਪਾਈਪਿੰਗ ਲਾਵਾਂਗੇ। ਪਹਿਲਾਂ ਚੌਕ ਨਾਲ ਸਾਰੇ ਨਿਸ਼ਾਨ ਲਾ ਲੈਣਾ ਆਪਾਂ। ਨਿਸ਼ਾਨ ਲੱਗ ਗਿਆ। ਹੁਣ ਆਪਾਂ ਪਰਲੀ ਸਾਈਡ ਚਾਹੇ ਉਰਲੀ ਸਾਈਡ, ਇੱਕ ਸਾਈਡ ਰੱਖ ਕੇ ਪਾਈਪਿੰਗ ਨੂੰ ਉੱਪਰ ਰੱਖ ਕੇ ਨਿਸ਼ਾਨ ਦੇ ਜਮਾਂ ਬਿਲਕੁਲ ਨਾਲ ਨਾਲ ਰੱਖਦੇ ਹੋਏ ਸਾਰੇ ਨਾਲ ਨਾਲ ਸਟਿਚ ਕਰਾਂਗੇ ਤੇ ਇਸ ਨੂੰ ਬਿਲਕੁਲ ਬੁਕਰਮ ਦੇ ਨਾਲ ਨਾਲ ਸੀਨ ਆਵੇ ਨੀਚੇ, ਉਸ ਹਿਸਾਬ ਨਾਲ ਲਗਾਉਣਾ। ਤੇ ਜੇ ਪਹਿਲੀ ਵਾਰ ਲਗਾ ਰਹੇ ਤਾਂ ਨੀਚੇ ਤੋਂ ਆਪਾਂ ਚੈੱਕ ਵੀ ਕਰ ਲੈਣਾ। ਤੇ ਇਹਦਾ ਜਿਹੜਾ ਵਿਚਾਲਾ ਆਊਗਾ ਗਲੇ ਦਾ, ਉਸ ਥਾਂ 'ਤੇ ਆਪਾਂ ਨੂੰ ਸੂਈ ਵਿੱਚ ਰੱਖ ਕੇ ਫਿਰ ਮੋੜਨਾ ਆਪਾਂ ਇਸ ਨੂੰ ਇਸ ਤਰ੍ਹਾਂ, ਜਿਵੇਂ ਸੂਈ ਅੰਦਰ ਹੀ ਰਹੇਗੀ ਉਸ ਤਰ੍ਹਾਂ। ਹਾਂਜੀ, ਜਮਾਂ ਵਿਚਾਲਾ ਕਰਕੇ ਫਿਰ ਉਸ ਨੂੰ ਦੂਸਰੀ ਸਾਈਡ ਨੂੰ ਆਪਾਂ ਲਿਜਾਣਾ। ਇਸੇ ਤਰ੍ਹਾਂ ਆਪਾਂ ਸਾਰੀ ਪਾਈਪਿੰਗ ਲਗਾ ਲਈ। ਹੁਣ ਇਹਦੀ ਫਰੰਟ ਕਾਟ ਦੀ ਮੋਢੇ ਦੀ ਇਸ ਤਰ੍ਹਾਂ ਪਾਉਣੀ ਹੈ ਵੈਸੇ ਮੈਂ। ਹਾਂਜੀ, ਤੇ ਇਹਦਾ ਟੱਕ ਪਲੋਈ ਦਾ ਟੱਕ ਲਾ ਲਾਂਗੇ, ਫਿਰ ਆਪਾਂ ਗਲੇ ਦਾ ਵਿਚਾਲੇ ਦਾ ਨਿਸ਼ਾਨ ਲਾਵਾਂਗੇ। ਹਾਂਜੀ, ਇਸ ਤਰ੍ਹਾਂ ਵਿਚਾਲਾ ਕਰਕੇ ਚੌਕ ਨਾਲ ਨਿਸ਼ਾਨ ਲਾ ਲੈਣਾ। ਇੱਥੇ ਆਪਾਂ ਇਸ ਤਰ੍ਹਾਂ ਲਗਾ ਲਿਆ। ਲੰਬਾਈ ਇਹਦੀ ਕਿੰਨੀ ਹੈ? 6 ਇੰਚ ਤਿਆਰ ਹੈ। ਇਸ ਤਰ੍ਹਾਂ ਵਿਚਾਲਾ ਲਾ ਲਿਆ ਤੇ ਲੰਬਾਈ ਦਾ ਲਾ ਕੇ ਪਲੱਸ ਦਾ ਨਿਸ਼ਾਨ ਬਣਾ ਲੈਣਾ। ਇੱਕ ਵਾਰ ਚੈੱਕ ਵੀ ਕਰ ਲੈਣਾ ਵੀ ਸਹੀ ਲੱਗਿਆ। ਫਿਰ ਆਪਾਂ ਇਸ ਦੇ ਉੱਪਰ ਗਲਾ ਰੱਖਾਂਗੇ। ਗਲੇ ਨੂੰ ਆਪਾਂ ਇਸ ਤਰ੍ਹਾਂ ਕਟਿੰਗ ਕਰਾਂਗੇ। ਪਾਈਪਿੰਗ ਲੱਗੀ ਹੋਈ ਆਪਣੀ, ਇਸ ਤਰ੍ਹਾਂ ਫੋਲਡ ਕਰਕੇ ਉੱਪਰਲੀ ਸਾਈਡ ਤੋਂ ਵੀ ਤੇ ਨੀਚੇ ਵੀ ਥੋੜ੍ਹਾ ਜਿਹਾ ਸਿਲਾਈ ਦਾ ਛੱਡ ਲੈਣਾ। ਛੱਡ ਕੇ ਥੋੜ੍ਹਾ ਆਪਾਂ ਨਿਸ਼ਾਨ ਲਾ ਲੈਣਾ। ਇਹ ਇਸ ਤਰ੍ਹਾਂ ਤਾਂ ਕਟਾਈ ਕਰਦੇ ਆ ਕਿਉਂਕਿ ਫਿਰ ਆਪਣਾ ਗਲਾ ਜ਼ਿਆਦਾ ਹਿਲਦਾ ਨਹੀਂ ਹੈ। ਜੇ ਆਪਾਂ ਸਾਰਾ ਸਾਈਡਾਂ ਤੋਂ ਕਟਿੰਗ ਪਹਿਲਾਂ ਕਰ ਲੈਂਦੇ ਹਾਂ, ਫਿਰ ਉਹ ਗਲਾ ਟੇਢਾ ਮੇਢਾ ਲੱਗ ਜਾਂਦਾ। ਇਸ ਤਰ੍ਹਾਂ ਆਪਣਾ ਗਲਾ ਬਿਲਕੁਲ ਪਰਫੈਕਟ ਲੱਗੂਗਾ, ਬਿਲਕੁਲ ਸਿੱਧਾ ਲੱਗੂਗਾ। ਹਾਂਜੀ, ਜਿਹੜਾ ਪਲੱਸ ਦਾ ਨਿਸ਼ਾਨ ਉਹ ਆਪਣਾ ਉੱਪਰ ਦਿਖਣਾ ਚਾਹੀਦਾ। ਉਹਦੇ ਨੀਚੇ ਨੀਚੇ ਹੀ ਆਪਾਂ ਸਿਲਾਈ ਰੱਖਣੀ ਹੈ ਸਿਲਾਈ। ਹਾਂਜੀ, ਉੱਪਰ ਵੀ ਆਪਾਂ ਸਿੱਧੀ ਲਿਆ ਕੇ ਬਿਲਕੁਲ ਇਸ ਤਰ੍ਹਾਂ ਸੈੱਟ ਕਰਦੇ ਹੋਏ ਸਾਰਾ ਗਲਾ ਆਪਾਂ ਜੜ ਲੈਣਾ। ਵਿਚਾਲੇ ਆ ਕੇ ਆਪਾਂ ਸੂਈ ਵਿੱਚ ਕਰਕੇ ਨੀਚੇ ਤੋਂ ਚੈੱਕ ਕਰਕੇ ਵੀ ਦੇਖਣਾ ਆਪਣੇ ਸਹੀ ਲੱਗ ਰਿਹਾ, ਉਸ ਹਿਸਾਬ ਨਾਲ ਲਾਉਣਾ। ਇਹ ਬਿਲਕੁਲ ਜਿਹੜੀ ਆਪਾਂ ਸੀਮ ਪਹਿਲਾਂ ਪਾਈਪਿੰਗ ਅਟੈਚ ਕੀਤੀ ਹੈ, ਉਸ ਦੇ ਉੱਪਰ ਹੀ ਮਾਰਨੀ ਹੈ, ਫਿਰ ਆਪਣੀ ਪਾਈਪਿੰਗ ਸਹੀ ਨਿਕਲੂਗੀ। ਉਸ ਨੂੰ ਆਪਣਾ ਸਿਲਾਈ ਕੱਟ ਦੇਣਾ ਜਿੰਨਾ ਜਿੰਨਾ ਸਿਉਣ ਜੋਗਾ ਕੱਪੜਾ ਛੱਡ ਕੇ। ਹੁਣ ਆਪਾਂ ਸਾਰੇ ਇਹਦੇ ਟੱਕ ਲਾਵਾਂਗੇ। ਟੱਕ ਜ਼ਰੂਰੀ ਹੈ ਕਿ ਗਲਾਈ ਵਿੱਚ ਤੇ ਤਿੱਖੇ ਥਾਂ ਵਿੱਚ ਫਰੰਟ 'ਚ ਜ਼ਰੂਰੀ ਹੈ ਲਾਉਣੇ। ਹਾਂਜੀ, ਹੁਣ ਆਪਾਂ ਉੱਪਰੋਂ ਇਹਨੂੰ ਕੱਚੇ ਟਾਂਕੇ ਨਾਲ ਸਿਲਾਈ ਲਾ ਦਾਂਗੇ ਤੇ ਆਪਣੀ ਪਾਈਪਿੰਗ ਅੰਡਰਗਰਾਊਂਡ ਪਾਈਪਿੰਗ ਲਾ ਕੇ ਬਸ ਰੈਡੀ ਹੈ ਜੀ। ਇਹ ਬਹੁਤ ਹੀ ਈਜੀ ਤੇ ਬਹੁਤ ਹੀ ਸੌਖਾ ਤਰੀਕਾ ਹੈ ਅੰਡਰਗਰਾਊਂਡ ਪਾਈਪਿੰਗ ਲਗਾਉਣ ਦਾ। ਇਹ ਆਪਾਂ ਇਸ ਤਰ੍ਹਾਂ ਲਗਾ ਸਕਦੇ ਹਾਂ, ਦੇਖੋ।